ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਅੱਜ ਆਪਾਂ ਨਾ selfi stick ਲਿਆਂਦੀ ਹੈ, ਜਿਹੜੀ ਤੇ ਵੀਡੀਓ ਬਣਦੀ ਹੈ। ਤੇ ਇਹਦੇ ਤਿੰਨ ਚਾਰ ਫੀਚਰ ਆ ਤੇ ਸਾਰਿਆਂ ਬਾਰੇ ਤੁਹਾਨੂੰ ਦੱਸਦੇ ਆ, ਡੱਬਾ ਖੋਲ੍ਹ ਕੇ unboxing ਕਰਕੇ ਕੀ ਇਹਦੇ ਵਿੱਚ ਫੀਚਰ ਆ, ਕਿਵੇਂ ਇਹ ਘੈਂਟ ਆ, ਵਧੀਆ ਜਾਂ ਨਹੀਂ। ਇਹ ਲੋਕਲ ਆਪਾਂ ਮਾਰਕੀਟ 'ਚੋਂ ਲਈ ਆ, ਕੋਈ ਆਨਲਾਈਨ ਨਹੀਂ ਮੰਗਾਈ। ਤੇ ਆਪਾਂ ਇਹਦਾ ਦੇਖਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਹਿਸਾਬ ਕਿਤਾਬ ਆ ਤੇ ਕੀ ਕੀ ਫੀਚਰ ਇਹਦੇ। ਲਓ ਜੀ ਮਿੱਤਰੋ, ਆਹ ਹੈਗੀ ਆਪਣੀ selfi stick, tripod, ਤੇ ਲੋਕਲ ਮਾਰਕੀਟ 'ਚੋਂ ਲਈ ਹੈ। ਕੁਆਲਿਟੀ ਇਹਦੀ ਕਾਫੀ ਵਧੀਆ ਤੇ ਲੈਂਥ ਵੀ ਕਾਫੀ ਹੈ, ਕਾਫੀ ਲੰਬੀ ਖੁੱਲ੍ਹ ਜਾਂਦੀ ਹੈ। ਜੇ ਮੰਨ ਲਓ ਆਪਾਂ ਫਰੰਟ ਤੋਂ ਲੈਂਦੇ ਹਾਂ, ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਜਾਂ ਫੋਟੋ ਲੈਣੀ ਹੋਵੇ ਤਾਂ, ਗਰੁੱਪ ਫੋਟੋ ਲੈਣੀ ਹੋਵੇ ਤਾਂ ਸੈਲਫੀ ਦੀ ਸਟਿੱਕ ਜਿਹੜੀ ਹੈ ਉਹ ਬਹੁਤ ਲੰਬੀ ਖੁੱਲ੍ਹ ਜਾਂਦੀ ਹੈ। ਤੇ ਇਸ ਤਰ੍ਹਾਂ ਹੈਗੀ ਹੈ ਇਹ, ਇੰਨੀ ਲੰਮੀ ਹੈ ਟੋਟਲ 1 ਫੁੱਟ ਦੇ ਕਰੀਬ। ਤੇ ਇਸ ਤਰ੍ਹਾਂ ਇਹਦਾ ਹੈਂਡਲ ਖੁੱਲ੍ਹ ਜਾਂਦਾ। ਇੱਥੇ ਇਹਦੇ ਲੱਗਿਆ ਬਟਨ ਹੈ ਅੱਗੇ ਪਿੱਛੇ ਕਰਕੇ ਇਹਨੂੰ ਟਾਈਟ ਕਰਨ ਵਾਲਾ, ਟਾਈਟ ਕਰਕੇ ਇਹਨੂੰ ਤੇ ਮਤਲਬ ਇਸ ਤਰ੍ਹਾਂ ਘੁੰਮ ਜਾਂਦੀ ਹੈ ਇਹ ਦੋਨਾਂ ਸਾਈਡਾਂ ਤੇ। ਇੱਥੇ ਮੋਬਾਈਲ ਹੋਲਡ ਹੋ ਜਾਂਦਾ, ਜਿੰਨਾ ਮਰਜ਼ੀ ਵੱਡਾ ਮੋਬਾਈਲ ਲਾ ਲਓ। ਇਸ ਤਰ੍ਹਾਂ ਘੁਮਾ ਕੇ ਇਹਨੂੰ ਸਾਈਡ ਵਾਲੀ ਵੀਡੀਓ ਬਣ ਜਾਂਦੀ ਹੈ ਜਾਂ ਫੋਟੋ ਖਿੱਚੀ ਜਾਂਦੀ ਹੈ। ਇਸ ਤਰ੍ਹਾਂ ਕਰਕੇ ਐਂ ਖੜ੍ਹਾ ਮੋਬਾਈਲ ਪਾ ਸਕਦੇ ਆਪਾਂ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਵਿੱਚੋਂ ਨਿਕਲ ਕੇ ਕਾਫੀ ਲੰਮੀ ਜਿਹੜੀ ਹੈ ਸਟਿੱਕ, ਇਹਦੀ ਲੰਮੀ ਕਾਫੀ ਹੈਗੀ, ਇਸ ਤੋਂ ਵੀ ਜ਼ਿਆਦਾ ਨਿਕਲ ਜਾਂਦੀ ਹੈ। ਇਸ ਤਰ੍ਹਾਂ ਯਾਨੀ ਕਾਫੀ ਲੰਮੀ ਜਿਹੜੀ ਇਹਦੀ ਸਟਿੱਕ ਨਿਕਲ ਜਾਂਦੀ ਹੈ ਵਿੱਚੋਂ। ਤੇ ਇੱਕ ਇਹਦੇ ਵਿੱਚ ਫੀਚਰ ਇਹ ਆ ਵੀ ਇਹਦਾ ਜਿਹੜਾ ਆਹ ਟਰਾਈਪੋਡ ਬਣ ਜਾਂਦਾ ਹੈ। ਇਸ ਤਰ੍ਹਾਂ ਇੱਕ ਜਗ੍ਹਾ ਤੇ ਰੱਖ ਕੇ ਆਪਾਂ ਕਿਸੇ ਵੀ ਚੀਜ਼ ਦੀ ਵੀਡੀਓ ਸ਼ੂਟ ਕਰਨੀ ਹੋਵੇ ਜਾਂ ਫੋਟੋ ਖਿੱਚਣੀ ਹੋਵੇ, ਇਸ ਤਰ੍ਹਾਂ ਲਗਾ ਕੇ ਫੋਨ ਨੂੰ ਆਪਾਂ ਟਰਾਈਪੋਡ ਬਣ ਜਾਂਦਾ ਇਹਦਾ। ਤੇ ਇੱਕ ਇਹਦੇ ਫੀਚਰ ਵਿੱਚ ਹੈਗਾ, ਇੱਕ ਆਹ ਰਿਮੋਟ ਹੈ। ਜਦੋਂ ਆਪਾਂ ਇਹਨੂੰ ਦੂਰ ਰੱਖ ਕੇ ਫੋਟੋ ਲੈਣੀ ਆ ਜਾਂ ਵੀਡੀਓ ਬਣਾਉਣੀ ਆ ਤਾਂ ਬਟਨ ਦੇ ਨਾਲ, ਰਿਮੋਟ ਦੇ ਨਾਲ ਬਟਨ ਲਾਉਣਾ ਹੈ। ਰਿਮੋਟ ਦਾ ਬਟਨ ਆਪਾਂ ਨੱਪਣਾ ਤੇ ਵੀਡੀਓ ਆਪਣੀ ਸਟਾਰਟ ਹੋ ਜਾਣੀ ਹੈ ਜਾਂ ਫੋਟੋ ਖਿੱਚੀ ਜਾਣੀ ਹੈ। ਬਲੂਟੁੱਥ ਦੇ ਨਾਲ ਅਟੈਚ ਹੋ ਜਾਂਦਾ ਤੇ ਇਹਦੇ ਵਿੱਚ ਸੈੱਲ ਪੈਂਦਾ। ਤੇ ਕੁਆਲਿਟੀ ਇਹਦੀ ਠੀਕ ਆ, ਪਰ ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਲੰਮਾ ਕਰ ਲੈਂਦੇ ਹਾਂ ਸੈਲਫੀ ਲੈਣ ਵਾਸਤੇ ਜਾਂ ਵੀਡੀਓ ਬਣਾਉਣ ਵਾਸਤੇ, ਜੋ ਲੈਂਥ ਇਹਦੀ ਜ਼ਿਆਦਾ ਕਰ ਲੈਂਦੇ ਹਾਂ, ਉਸ ਵੇਲੇ ਥੋੜ੍ਹਾ ਜਿਹਾ ਹਿੱਲਣ ਲੱਗ ਜਾਂਦੀ ਹੈ, ਵੀ ਮੰਨ ਲਓ ਆਹ ਕਮਜ਼ੋਰ ਆ ਕਹਿ ਸਕਦੇ ਹਾਂ ਆਪਾਂ ਥੋੜ੍ਹੀ ਜਿਹੀ। ਪਰ ਜੇ ਆਪਾਂ ਥੋੜ੍ਹੀ ਲੈਂਥ ਲਵਾਂਗੇ, ਇੰਨੀ ਕੁ ਲੈਂਥ ਤੇ, ਤਾਂ ਇਹ ਬਹੁਤ ਪਰਫੈਕਟ ਹੈ, ਹੈਵੀ ਹੈ ਥੋੜ੍ਹੀ ਜਿਹੀ ਤੇ ਵਧੀਆ ਕੁਆਲਿਟੀ ਹੈ। ਇੱਕ ਇਸ ਤੋਂ ਥੋੜ੍ਹੀ ਜਿਹੀ ਛੋਟੀ ਆਉਂਦੀ ਹੈ, ਉਹ ਗਿੱਠ ਕੁ ਲੰਮੀ ਹੁੰਦੀ ਹੈ, ਪਰ ਇਹ ਆਪਾਂ ਲੰਮੇ ਵਾਲੀ ਲੈ ਕੇ ਆਂਦੀ ਹੈ ਵਧੀਆ। ਤੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਕਮੈਂਟ ਕਰ ਸਕਦਾ, ਆਪਾਂ ਸ਼ਾਪ ਦਾ ਐਡਰੈਸ ਦੱਸ ਦਿਆਂਗੇ। ਤੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।